ਕਹਿ ਰਵਿਦਾਸ ਆਸ ਲਗ ਜੀਉ। ਕਹਿ ਰਵਿਦਾਸ ਆਸ ਲਗ ਜੀਉ। ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਉ। ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਕਹਿ ਰਵਿਦਾਸ ਆਸ ਲਗ ਜੀਉ। ਚਿਰ ਭਇਓ ਦਰਸ਼ਨ ਦੇਖੇ।
ਉਹ ਤਕਰੀਬਨ ਜਿਨ੍ਹਾਂ ਭੈਣਾਂ ਦੇ ਫਾਰਮ ਆਪਾਂ ਨੇ ਸਿਲਾਈ ਸੈਂਟਰ ਵਾਸਤੇ ਭਰੇ ਆ, ਉਹਨਾਂ ਨੇ ਫਾਰਮ ਤਾਂ ਪੜ੍ਹੇ ਹੀ ਆ ਸਾਰਿਆਂ ਨੇ। ਤੇ ਪਹਿਲਾਂ ਤਾਂ ਤੁਹਾਨੂੰ ਵਧਾਈ ਆ ਵੀ ਇਹ ਆਪਾਂ ਸ਼ਲਾਘਾ ਜਿਹੜਾ ਕਰਮ ਕਰਨ ਲੱਗੇ ਆ ਧੀਆਂ ਦੇ ਪ੍ਰਤੀ, ਉਹ ਬਹੁਤ ਸਤਿਗੁਰ ਨੇ ਕਿਰਪਾ ਕੀਤੀ ਆ। ਪਹਿਲਾਂ ਚੰਡੀਗੜ੍ਹ ਸਾਡੇ ਉੱਧਰ ਇਲਾਕੇ 'ਚ ਚੱਲਦੇ ਸੀ ਸਿਲਾਈ ਸੈਂਟਰ, ਹੁਣ ਆਪਾਂ ਇੱਧਰ ਵੀ ਖੋਲ੍ਹ ਰਹੇ ਆ। ਤੇ ਤੁਹਾਡੇ ਨਗਰ 'ਚ ਮੈਨੂੰ ਪਹਿਲੀ ਵਾਰੀ ਆਉਣ ਦਾ ਸਮਾਂ ਮਿਲਿਆ ਤੇ ਤੁਹਾਡੇ ਚਰਨਾਂ 'ਚ ਬੇਨਤੀ ਆ, ਆਪਾਂ ਦੋ ਤਿੰਨ ਕੁ ਮਹੀਨੇ ਦਾ ਇਹ ਸਿਲਾਈ ਸੈਂਟਰ ਦਾ ਸਮਾਂ ਏ, ਜਿਹਦੇ ਵਿੱਚ ਜੋ ਵੀ ਤੁਹਾਨੂੰ ਸਹੂਲਤਾਂ ਨੇ, ਜਿਵੇਂ ਉਹ ਸਿੱਖਣ ਵਾਸਤੇ ਕਿਸੇ ਕੱਪੜੇ ਦੀ ਲੋੜ ਆ ਜਾਂ ਸਦਾ ਰੀਲਾਂ, ਬੁਕਰਮਾਂ, ਕੈਂਚੀਆਂ, ਜਿੰਨਾ ਵੀ ਨਿੱਕਾ ਮੋਟਾ ਤੁਹਾਨੂੰ ਸਮਾਨ ਆ, ਉਹ ਅਸੀਂ ਤੁਹਾਨੂੰ ਪ੍ਰੋਵਾਈਡ ਸਮੇਂ ਨਾਲ ਕਰਵਾਉਂਦੇ ਰਹਾਂਗੇ। ਪਰ ਬੇਨਤੀ ਦੂਜੀ ਇਹ ਆ, ਕਈਆਂ ਦਾ ਕੀ ਹੁੰਦਾ ਵੀ ਚਲੋ ਸੰਤਾਂ ਨੇ ਸਿਲਾਈ ਸੈਂਟਰ ਖੋਲ੍ਹਿਆ ਵੀ ਆਪਾਂ ਮਸ਼ੀਨ ਦੇ ਲਾਲਚ ਨੂੰ ਤੁਰੇ ਰਹੀਏ, ਚਾਰ ਦਿਨ ਆਈਏ ਚਾਰ ਦਿਨ ਨਾ ਆਈਏ, ਜਦੋਂ ਨੇੜੇ ਆ ਗਿਆ ਵੀ ਹੁਣ ਅੱਜ ਸੰਤਾਂ ਨੇ ਮਸ਼ੀਨਾਂ ਦੇਣੀਆਂ, ਆਪਾਂ ਸਾਰੀ ਉਸ ਵੇਲੇ ਕਰੀਏ। ਪਰ ਇਹ ਸਾਡਾ ਇਹ ਨਹੀਂ ਹੈਗਾ ਵੀ ਤੁਹਾਨੂੰ ਮਸ਼ੀਨਾਂ ਦੇ ਲਾਲਚ ਦੇ ਨਾਲ ਜੋੜਨਾ ਹੈਗਾ। ਸਾਡਾ ਮਕਸਦ ਇਹ ਆ ਵੀ ਕੋਈ ਧੀ ਭੈਣ ਸਿੱਖੇਗੀ, ਸਿੱਖ ਕੇ ਕੋਈ ਹੁਨਰ ਲੈ ਕੇ ਆਪ ਦਾ ਕੰਮ ਚਲਾ ਸਕਦੀ ਹੈ।
ਤੇ ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਵੀ ਬਹੁਤ ਜ਼ਿਆਦਾ ਵਧਿਆ ਹੋਇਆ ਏ ਤੇ ਆਰਥਿਕ ਅਵਸਥਾ ਵਿਗੜਦੀ ਜਾਂਦੀ ਹੈ ਤੇ ਧੀਆਂ ਭੈਣਾਂ ਘਰ 'ਚ ਬੈਠੀਆਂ ਵੇਖਦੀਆਂ ਰਹਿੰਦੀਆਂ ਨੇ ਅਸੀਂ ਕੀ ਕਰੀਏ ਜਾਂ ਦਿਹਾੜੀ ਕਰੀਏ ਜਾਂ ਕਿਸ ਤਰ੍ਹਾਂ ਦਾ ਕੋਈ ਕਰੀਏ। ਪਰ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਸਾਡੇ ਕੋਲ ਹੁਨਰ ਹੋਏਗਾ, ਆਪਾਂ ਕਿਤੇ ਵੀ ਬੈਠ ਕੇ ਆਪ ਦਾ ਰੁਜ਼ਗਾਰ, ਆਪਣੀ ਰੋਟੀ ਪਾਣੀ ਦਾ, ਆਪਣੇ ਬੱਚਿਆਂ ਦਾ ਨਿਰਵਾਹ ਕਰ ਸਕਦੇ ਹਾਂ। ਜਿੱਥੇ ਇਹ ਸਿਲਾਈ ਸੈਂਟਰ ਆਪਾਂ ਅੱਜ ਖੋਲ੍ਹੇ ਆ, ਇਹਨਾਂ ਤੋਂ ਪਹਿਲਾਂ ਸਾਡੇ ਵੱਲੋਂ ਜੋ ਕਿ ਹਰ ਮਹੀਨੇ ਲੋੜਵੰਦ ਧੀਆਂ ਦੇ ਸਮੂਹਿਕ ਵਿਆਹ ਆਪਾਂ ਕਰਦੇ ਰਹਿੰਦੇ ਆ, ਤਕਰੀਬਨ ਚੌਂਤੀ ਸੌ ਗਿਆਰਾਂ ਧੀਆਂ ਦੇ ਵਿਆਹ ਹੁਣ ਦੀ ਘੜੀ ਤੱਕ ਆਪਾਂ ਕਰ ਦਿੱਤੇ ਆ। ਆਉਣ ਵਾਲੇ ਅਗਲੇ ਸਮੇਂ ਸੋਲਾਂ ਤਰੀਕ ਨੂੰ ਫੇਰ ਨੇ ਤੇ ਉਹਦੇ ਅਗਲੇ ਮਹੀਨੇ ਫੇਰ ਨੇ। ਜਿਵੇਂ ਪ੍ਰਧਾਨ ਜੀ, ਸਰਪੰਚ ਜੀ ਵੀ ਤੁਸੀਂ ਸਾਡੇ ਨਾਲ ਸਾਰੇ ਜੁੜੇ ਹੋ ਨਾ, ਐਦਾਂ ਹੀ ਆਪਾਂ ਨੇ ਜੁੜ ਕੇ ਧੰਨ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਜਿਹੜਾ ਨਾਅਰਾ ਹੈ ਨਾ, ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਜਿਹੜਾ ਸਿਧਾਂਤ ਆ, ਉਹਦੇ ਹਿਸਾਬ ਨਾਲ ਆਪਾਂ ਚੱਲੀਏ। ਸਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਾ ਪਵੇ, ਕਿਸੇ ਅੱਗੇ ਸਾਨੂੰ ਉਹ ਬਸ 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 ਸਾਨੂੰ ਕਿਸੇ ਵੱਲ ਹੱਥ ਫੈਲਾਉਣ ਦੀ ਲੋੜ ਨਾ ਪਵੇ, ਹਨੀ। ਤੇ ਮੈਡਮ ਤੁਹਾਡੇ ਕੋਲ ਆਈ ਗਏ ਨੇ, ਇਹਨਾਂ ਨਾਲ ਤੁਸੀਂ ਸਮੇਂ ਦੀ ਸੈਟਿੰਗ ਕਰ ਲੈਣੀ, ਆਪਾਂ ਕਿਹੜੇ ਦਿਨ ਨੂੰ ਕਿੱਦਾਂ ਔਰ ਕਿੰਨੇ ਵਜੇ ਦਾ ਸਮਾਂ ਰੱਖਣਾ ਹੈਗਾ। ਪਹਿਲੀ ਬੇਨਤੀ ਇਹ ਆ ਵੀ ਜਿਨ੍ਹਾਂ ਬੀਬੀਆਂ ਨੇ ਸਿਲਾਈ ਸੈਂਟਰ ਸਿੱਖਣ ਵਾਸਤੇ ਆਉਣਾ ਹੈ ਔਰ ਜਿਨ੍ਹਾਂ ਭੈਣਾਂ ਨੇ ਸਿਲਾਈ ਸੈਂਟਰ ਸਿੱਖਣ ਵਾਸਤੇ ਆਉਣਾ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਮੋਬਾਈਲ ਨਹੀਂ ਲੈ ਕੇ ਆਉਣਾ, ਮੋਬਾਈਲ ਦੀ ਇੱਥੇ ਵਰਤੋਂ ਨਹੀਂ ਕਰਨੀ। ਪਹਿਲਾਂ ਅਸੀਂ ਕਈ ਥਾਵਾਂ ਤੇ ਸਿਲਾਈ ਸੈਂਟਰ ਖੋਲ੍ਹੇ, ਫਿਰ ਉੱਥੇ ਫੋਨਾਂ ਦੇ ਕੋਈ ਕਿੱਦਾਂ ਦਾ ਮੈਸੇਜ, ਕੋਈ ਕਿੱਦਾਂ ਦੀ ਗੱਲਬਾਤ, ਫਿਰ ਉਹ ਉਲਾਂਭੇ ਆਉਂਦੇ ਰਹਿੰਦੇ ਨੇ। ਇਸ ਕਰਕੇ ਬੇਨਤੀ ਹੈ, ਜਿਹੜਾ ਮੋਬਾਈਲ ਹੈ ਆਪਾਂ ਘਰ 'ਚ ਯੂਜ਼ ਕਰਨਾ ਹੈ, ਇੱਥੇ ਆ ਕੇ ਨਹੀਂ ਕਰਨਾ। ਜਿਹੜੇ ਸਾਡੇ ਟੀਚਰ ਨੇ, ਆਪਾਂ ਇਹਨਾਂ ਦਾ ਸਤਿਕਾਰ ਬਰਕਰਾਰ ਰੱਖਣਾ, ਕੋਈ ਕਿੰਤੂ ਪਰੰਤੂ ਨਹੀਂ। ਜਿੱਦਾਂ ਇਹ ਸਿਖਾਉਂਦੇ ਨੇ, ਕਿਸ ਤਰੀਕੇ ਨਾਲ ਤੁਹਾਨੂੰ ਇਹ ਆਪਣਾ ਕੱਪੜੇ ਦੀ ਸਿਖਲਾਈ ਦਿੰਦੇ ਨੇ, ਉਹ ਸਿੱਖਣਾ ਸਾਡਾ ਫਰਜ਼ ਬਣਦਾ। ਇਹ ਨਾ ਹੋਵੇ ਤੁਸੀਂ ਚਾਰ ਦਿਨ ਆਓ, ਚਾਰ ਦਿਨ ਦੇ ਬਾਅਦ ਫੇਰ ਛੁੱਟੀ ਮਾਰ ਜਾਓ। ਤੇ ਮੈਂ ਇਹ ਤੁਹਾਨੂੰ ਕਹਿੰਦਾ ਵੀ ਦੋ ਕੁ ਮਹੀਨੇ ਸੱਠ ਕੁ ਦਿਨ ਕੰਟੀਨਿਊਸ ਤੁਸੀਂ ਇਹ ਕਿਰਪਾ ਕਰਨੀ ਆ, ਕੰਟੀਨਿਊਸ ਇੱਥੇ ਤੁਸੀਂ ਆਉਂਦੇ ਰਹਿਣਾ। ਜੇ ਕੰਟੀਨਿਊਸ ਆਉਂਦੇ ਰਹਾਂਗੇ, ਆਪਾਂ ਕੁਝ ਨਾ ਕੁਝ ਸਿੱਖ ਕੇ ਲੈ ਕੇ ਜਾਵਾਂਗੇ। ਪਰ ਦੂਜੀ ਬੇਨਤੀ, ਸਾਡੇ ਵਿਚਕਾਰ ਤੇ mla ਸੁੱਖੀ ਸਾਹਿਬ ਜੀ ਪਹੁੰਚੇ ਨੇ ਤੇ ਸਾਡੇ ਵਿਚਕਾਰ mla ਸਾਹਿਬ ਵੀ ਤਰਲੋਚਨ ਸਿੰਘ ਸੂਹਣ ਜੀ ਵੀ ਪਹੁੰਚੇ ਨੇ। ਮੈਂ ਹੋਰ ਆਏ ਸਤਪੁਰਸ਼ਾਂ ਦਾ, ਬਾਬਾ ਸਤਨਾਮ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਵੀ ਬੜਾ ਸਹਿਯੋਗ ਆ ਤੇ ਇੱਧਰ ਸਾਡੇ ਭਾਈ ਪਰਮਜੀਤ ਸਿੰਘ ਜੀ, ਇਹਨਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਆ, ਬਲਵਿੰਦਰ ਸਿੰਘ ਜੀ ਤੇ ਮਹਾਂਪੁਰਸ਼ ਆਏ ਨੇ, ਜਿੰਨੇ ਵੀ ਆਏ ਨੇ ਸਤਪੁਰਸ਼, ਤੁਹਾਨੂੰ ਸਾਰਿਆਂ ਨੂੰ ਜੀਓ ਆਇਆਂ ਏ। ਤੇ ਆਉਣ ਵਾਲੇ ਅਗਲੇ ਦਿਨ ਦੇ ਵਿੱਚ ਜਿਵੇਂ ਵੀ ਮੈਡਮ ਦਾ ਹੋਏਗਾ ਰੁਝਾਨ, ਜਿਵੇਂ ਵੀ ਸੈਟਿੰਗ ਹੋਏਗੀ, ਇਹਨਾਂ ਗੱਲ ਕਰਕੇ ਕੱਲ ਜਾਂ ਪਰਸੋਂ ਨੂੰ ਆਪਾਂ ਇਹ ਜਿਹੜਾ ਸਿਲਾਈ ਸੈਂਟਰ ਆ, ਇਹਨੂੰ ਖੋਲ੍ਹਦਾ ਚੱਲਦਾ ਕਰ ਦਵਾਂਗੇ। ਤੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ, ਮੈਂ ਸਰਪੰਚ ਸਾਹਿਬ ਦਾ ਤੇ ਪ੍ਰਧਾਨ ਜੀ ਉਹਨਾਂ ਦਾ, ਜਿੰਨੀਆਂ ਵੀ ਭੈਣਾਂ ਜਾਂ ਵੀਰ ਇੱਥੇ ਆਏ ਨੇ। ਚਲੋ ਮੈਂ ਪਹਿਲੀ ਵਾਰੀ ਆਇਆ ਤਾਂ ਕਰਕੇ ਥੋੜ੍ਹੀਆਂ ਜਿਹੀਆਂ ਇੱਥੇ ਪ੍ਰੋਬਲਮਾਂ ਮੈਨੂੰ ਪਤਾ ਗ੍ਰੇਟ ਕਰਨੀਆਂ ਪੈਂਦੀਆਂ। ਜਿਵੇਂ ਜਿਵੇਂ ਤੁਸੀਂ ਜੁੜ ਗਏ ਆ, ਤੁਹਾਡੇ ਵੀਸਲੇ ਆਈਦਾ, ਮੈਂ ਕਹਿੰਦਾ ਉੱਥੇ ਤਿਲ ਸੁੱਟਣ ਨੂੰ ਥਾਂ ਨਹੀਂ ਰਹਿੰਦੀ। ਮੇਰੇ ਰਾਤ ਦੇ ਉੱਥੇ ਸਮਾਗਮ ਚੱਲਦੇ ਨੇ, ਅੱਜ ਵੀ ਸਮਾਗਮ ਆ ਤੇ ਰਾਤ ਵੀ ਬਹੁਤ ਸੰਗਤ ਜੁੜੀ ਗਰਮੀ ਦੇ ਵਿੱਚ। ਅੱਜ ਫੇਰ ਰਾਤ ਦਾ ਉੱਥੇ ਸਮਾਗਮ ਆ, ਹੋਰ ਵੀ ਮਹਾਂਪੁਰਖ ਉੱਥੇ ਆਉਣਗੇ, ਕੀਰਤਨ ਦੁਆਰਾ ਤੁਹਾਨੂੰ ਸੰਗਤਾਂ ਨੂੰ ਉੱਥੇ ਦੀਆਂ ਨੂੰ ਜੋੜਦੇ ਰਹਿਣਗੇ। ਜਿਸ ਦਿਨ ਦਾ ਇੱਥੇ ਸਮਾਂ ਬਣੇਗਾ, ਆਪਾਂ ਫੇਰ ਇੱਕ ਰਾਤ ਦਾ ਸਮਾਗਮ ਰੱਖਾਂਗੇ। ਜਿਵੇਂ ਵਸਤਰ ਵਗੈਰਾ ਆਪਾਂ ਪ੍ਰੈਸਾਂ ਵਗੈਰਾ ਬੇਟੀਆਂ ਨੂੰ ਪ੍ਰੋਵਾਈਡ ਕਰਵਾਉਣੀਆਂ ਨੇ, ਉਹ ਰਾਤ ਦਾ ਸਮਾਗਮ ਰੱਖ ਕੇ ਪ੍ਰੈਸਾਂ ਤੇ ਕੱਪੜੇ ਤੁਹਾਨੂੰ ਅਸੀਂ ਦੇ ਕੇ ਜਾਵਾਂਗੇ, ਪਰ ਤੁਸੀਂ ਸਾਡਾ ਸਹਿਯੋਗ ਕਰਿਓ। ਤੇ mla ਸਾਹਿਬ ਜੀਆਂ ਦਾ ਮੈਂ ਰਿਣੀ ਆ ਤੇ ਦੋ ਕੁ ਮਿੰਟ mla ਸਾਹਿਬ ਆਪ ਜੀਆਂ ਦੇ ਨਾਲ ਵਿਚਾਰ ਸਾਂਝੀ ਕਰਨਗੇ।
ਮੈਂ ਤਾਂ ਸੰਤ ਮਹਾਂਪੁਰਸ਼ਾਂ ਦਾ ਧੰਨਵਾਦ ਹੀ ਕਰਨਾ, ਕਿਉਂਕਿ ਜਿਹੜਾ ਇਹ ਕਾਰਜ ਕਰਦੇ ਆ, ਬੇਸ਼ੱਕ ਉਹ ਗਰੀਬ ਬੱਚਿਆਂ ਦੇ ਵਿਆਹ ਹੋਣ ਜਾਂ ਸਾਡੀਆਂ ਜਿਹੜੀਆਂ ਬੱਚੀਆਂ ਜਿਨ੍ਹਾਂ ਨੂੰ ਅਸੀਂ ਕੋਈ ਹੁਨਰ ਸਿਖਾ ਕੇ ਉਹਨਾਂ ਨੂੰ ਇਸ ਯੋਗ ਬਣਾ ਸਕੀਏ ਕਿ ਉਹਨਾਂ ਨੂੰ ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ, ਉਹ ਆਪਣਾ ਰੁਜ਼ਗਾਰ ਖੁਦ ਕਰਨ ਤੇ ਉਹਨਾਂ ਦੇ ਘਰ ਚੰਗੇ ਚੱਲਣ। ਜਿਹੜਾ ਇੱਥੇ ਅੱਜ ਸਿਲਾਈ ਸੈਂਟਰ ਦਾ ਉਦਘਾਟਨ ਹੋ ਰਿਹਾ, ਮੈਂ ਸਮਝਦਾ ਕਿ ਇਹ ਸੰਤ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਖਾਸ ਤੌਰ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਹਲਕੇ 'ਚ ਸੇਵਾ ਤੁਸੀਂ ਇੱਧਰ ਇਸ ਹਲਕੇ 'ਚ ਆਏ, ਇਸ ਏਰੀਏ 'ਚ, ਤਾਂ ਇਹਨਾਂ ਦੇ ਸਭ ਤੋਂ ਪਹਿਲਾਂ ਮੇਰਾ ਹਲਕਾ ਗਿਣਾ, ਮੈਂ ਇਹਨਾਂ ਦਾ ਰਿਣੀ ਵੀ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ। ਔਰ ਬਾਕੀ ਗੱਲ ਇਹ ਹੈ ਕਿ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਉਸ ਵੇਲੇ ਵੀਹ ਲੱਖ ਰੁਪਈਆ ਇਸ ਕੰਮ ਲਈ ਆਇਆ ਸੀ। ਇਹ ਕਹਿੰਦਾ ਮੈਂ ਜਿਹੜੀ ਡਿਮਾਂਡ ਆ, ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਦੁਬਾਰਾ ਉਸੇ ਚੀਜ਼ ਨੂੰ ਮੈਂ ਪਲੈਨਿੰਗ ਬੋਰਡ ਦੇ ਚੇਅਰਮੈਨ ਨਾਲ ਫਿਰ ਇੱਕ ਵਾਰੀ ਗੱਲ ਕਰੂੰਗਾ ਕਿ ਉਹ ਰਿਵਾਈਜ਼ ਅਸੀਂ ਕਰਕੇ ਸਕੀਮ, ਤਾਂ ਉਹ ਜਿਹੜਾ ਇਹਨਾਂ ਦਾ, ਕਿਉਂਕਿ ਬਾਬਾ ਜੀ ਨੇ ਤਾਂ ਕਰਨਾ ਹੀ ਕਰਨਾ ਆ, ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਕੋਈ ਯੋਗਦਾਨ ਪਾ ਸਕੀਏ। ਤੇ ਬਾਕੀ ਸਰਪੰਚ ਸਾਹਿਬ ਬੈਠੇ ਆ, ਤੁਹਾਡੇ ਪਿੰਡ ਦਾ ਕੋਈ ਵੀ ਕੰਮ ਜਿਹੜਾ ਆ, ਤੁਹਾਨੂੰ ਲੱਗਦਾ ਕਿ ਆ ਡਿਵੈਲਪਮੈਂਟ ਦੇ ਕੰਮ ਰਹਿੰਦੇ ਆ, ਉਹ ਅਸੀਂ ਕਰਨੇ ਆ, ਜੋ ਤੁਸੀਂ ਕਹਿਣਾ ਅਸੀਂ ਕਰਕੇ ਦੇਣਾ। ਔਰ ਜਿੱਥੋਂ ਤੱਕ ਪਾਸਟ ਦੇ ਵਿੱਚ ਵੀ ਜਦੋਂ ਵੀ ਅਸੀਂ ਕਹਿੰਦਾ ਸਾਨੂੰ ਸਮਾਂ ਮਿਲਿਆ, ਅਸੀਂ ਜਿੰਨਾ ਤੁਹਾਡੇ ਪਿੰਡ ਵਾਲਿਆਂ ਨੇ ਕਿਹਾ ਵੀ ਵੀ ਆਹ ਕੰਮ ਕਰਨਾ, ਕਰਦੇ ਰਹੇ ਹਾਂ। ਸੋ ਇੱਕ ਤੁਹਾਡੇ ਸਹਿਯੋਗ ਦੀ ਲੋੜ ਹੈ, ਅਸੀਂ ਰਲ ਮਿਲ ਕੇ ਆਪਾਂ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਵੀ ਬਣਾਈਏ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਅਸੀਂ ਦੇਖਣਾ। ਜੇ ਅਸੀਂ ਕਹੀਏ ਜੇ ਕੋਈ ਪੋਲੀਟੀਸ਼ੀਅਨ, ਕੋਈ ਪੁਲਿਸ, ਜਾਂ ਇਹ ਇਹਨਾਂ ਨੇ ਵੀ ਕਹਿੰਦਾ ਉਹਨਾਂ ਦਾ ਆਪਣਾ ਆਪਣਾ ਇੱਕ ਡਿਊਟੀ ਤਾਂ ਕਰ ਸਕਦੇ ਆ, ਪਰ ਜਿਹੜੀ ਸਾਡੀ ਡਿਊਟੀ ਇਹ ਬਣਦੀ ਹੈ ਕਿ ਅਸੀਂ ਆਪਣੇ ਬੱਚਿਆਂ ਦੀ ਨਿਗਰਾਨੀ ਅਸੀਂ ਆਪ ਕਰੀਏ।
ਤੇ ਮੈਂ ਜ਼ਿਆਦਾ ਸਮਾਂ ਜਿਹੜਾ ਸੰਤ ਮਹਾਂਪੁਰਸ਼ਾਂ ਦਾ, ਸੰਤ ਬਾਬਾ ਜਸਵੀਰ ਸਿੰਘ ਜੀ, ਇਹਨਾਂ ਦਾ ਧੰਨਵਾਦ ਕਰਦੇ ਹਾਂ।
ਲੋਕਾਂ ਦੀ ਸੇਵਾ ਕਰਨਾ, ਲੋਕਾਂ ਨੂੰ ਆਪਣੇ ਪੈਰਾਂ ਦੇ ਉੱਪਰ ਖੜੇ ਕਰਨਾ, ਇਦੂੰ ਵੱਡਾ ਜਿਹੜਾ ਪਰਉਪਕਾਰ ਹੈ ਉਹ ਕੋਈ ਹੋ ਨਹੀਂ ਸਕਦਾ ਔਰ ਇਹੋ ਜਿਹੇ ਕੰਮ ਮਹਾਂਪੁਰਸ਼ ਹੀ ਕਰ ਸਕਦੇ ਨੇ। ਅਸੀਂ ਲੋਕ ਅ, ਡਾਕਟਰ ਸੁੱਖੀ ਜੀ, ਬਾੜੋਵਾਲ ਸਾਹਿਬ, ਬਾਕੀ ਜਿੰਨੇ ਮਹਾਂਪੁਰਸ਼ ਇੱਥੇ ਆਏ ਨੇ, ਅਸੀਂ ਤਾਂ ਸੰਸਾਰਕ ਜੀਵ ਹੈ ਔਰ ਅਸੀਂ ਸਿਆਸੀ ਵੀ ਹਾਂ। ਅਸੀਂ ਆਪਣੇ ਨਫਾ ਨੁਕਸਾਨ ਵੀ ਕਈ ਵਾਰੀ ਦੇਖ ਕੇ ਕਰਦੇ ਹਾਂ, ਪਰ ਮਹਾਂਪੁਰਸ਼ਾਂ ਦਾ ਜਿਹੜਾ ਕੰਮ ਹੈ ਇਹ ਨਿਰਸਵਾਰਥ ਹੁੰਦਾ ਆ। ਇਹਨਾਂ ਨੂੰ ਕੋਈ ਸਵਾਰਥ ਨਹੀਂ ਹੈਗਾ। ਪਰਮਾਤਮਾ ਦੇ ਨਾਲ ਜੋੜਨਾ ਤੇ ਬੀਬੀਆਂ ਭੈਣਾਂ ਨੂੰ ਖਾਸ ਤੌਰ ਤੇ ਆਪਣੇ ਪੈਰਾਂ ਦੇ ਉੱਪਰ ਆਪ ਖੜਾ ਕਰਨਾ, ਮੈਂ ਕਹਾਂਗਾ ਕਿ ਅੱਜ ਦੇ ਯੁੱਗ ਦੇ ਵਿੱਚ ਇਹ ਬਹੁਤ ਵੱਡਾ ਇੱਕ ਪਰਉਪਕਾਰ ਹੈ ਜਿਹੜੇ ਮਹਾਂਪੁਰਸ਼ ਕਰ ਰਹੇ ਆ। ਔਰ ਬਾਬਾ ਜੀ, ਅਸੀਂ ਪਹਿਲਾਂ ਵਿਚਾਰਾਂ ਬਹੁਤ ਬੀਬੀਆਂ ਦੇ ਨਾਲ ਮੈਂ ਕੀਤੀਆਂ ਹੈਗੀਆਂ, ਜਿਹੋ ਜਿਹਾ ਸਮਾਂ ਆ ਰਿਹਾ ਉਹਦੇ ਵਿੱਚ ਜਿਹੜੀ ਸਾਡੀ ਹਿਊਮਨ ਰੇਸ ਹੈ, ਡਾਕਟਰ ਸਾਹਿਬ ਤੁਸੀਂ ਤਾਂ ਪੜ੍ਹੇ ਲਿਖੇ ਬਹੁਤ ਜ਼ਿਆਦਾ, ਹਿਊਮਨ ਰੇਸ ਖਤਮ ਹੋ ਜਾ ਰਹੀ ਹੈ ਔਰ ਆਰਟੀਫੀਸ਼ੀਅਲ ਜਿਹੜੀ ਇੰਟੈਲੀਜੈਂਸ ਹੈ ਉਹਨੇ ਸਾਰਾ ਕੁਝ ਆਪਣੇ ਕੋਲੋਂ ਖੋਹ ਲੈਣਾ, ਮਸ਼ੀਨਾਂ ਨੇ ਸਾਡੇ ਬੰਦਿਆਂ ਦੇ ਕੋਲੋਂ ਕੰਮ ਖੋਹ ਲਿਆ ਔਰ ਗਾਹਾਂ ਜਿਹੜੀ ਹਿਊਮਨ ਰੇਸ ਹੈ ਇਹ ਖਤਮ ਹੋਣ ਦੇ ਉੱਪਰ ਆ ਗਈ ਆ। ਆਰਟੀਫੀਸ਼ੀਅਲ ਇੰਟੈਲੀਜੈਂਸ, ਹੋਟਲਾਂ ਦੇ ਵਿੱਚ ਰੋਬੋਟ ਆ ਗਏ ਆ, ਸਰਵਿਸ ਦੇ ਰਹੇ ਆ, ਬਹੁਤ ਵਧੀਆ, ਸਾਡੇ ਨਾਲੋਂ ਵਧੀਆ ਤਰੀਕੇ ਨਾਲ ਸੋਚ ਕੇ ਰਿਸਪੌਂਡ ਕਰਦੇ ਆ। ਔਰ ਮੈਨੂੰ ਇਸ ਗੱਲ ਦਾ ਖਦਸ਼ਾ ਆ, ਡਰ ਹੈਗਾ ਆ ਵੀ ਜਿਹੜੇ ਅਸੀਂ ਬੰਦੇ ਆ ਇਹ ਖਤਮ ਹੋ ਕੇ ਤੇ ਮਸ਼ੀਨਾਂ ਦਾ ਜਿਹੜਾ ਯੁੱਗ ਹੈ ਉਹ ਆ ਰਿਹਾ। ਉਹ ਤੋਂ ਬਚਣ ਲਈ ਆਪਾਂ ਸਾਰੇ ਸਿਆਸੀ ਆਦਮੀਆਂ ਨੂੰ ਵੀ ਤੇ ਮਹਾਂਪੁਰਸ਼ਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਆਪਾਂ ਸਾਰੀ ਦੁਨੀਆ ਦੇ ਜਿੰਨੇ ਵੀ ਪੋਲੀਟੀਸ਼ੀਅਨਸ ਹੈਗੇ ਆ, ਜਿੰਨੇ ਇਸ ਵੇਲੇ ਵੱਡੇ ਵੱਡੇ ਮੁਲਕਾਂ ਦੇ ਰਾਜੇ ਮਹਾਰਾਜੇ ਜਾਂ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਜਾਂ ਜੋ ਵੀ ਹੈਗੇ ਆ, ਉਹਨਾਂ ਨੂੰ ਇਹ ਬੇਨਤੀ ਕਰੀਏ ਕਿ ਜਿਹੜੇ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਬੰਦੇ ਤਿਆਰ ਕੀਤੇ ਜਾ ਰਹੇ ਆ, ਇਹ ਬੰਦੇ ਤਿਆਰ ਕਰਨੇ ਬੰਦ ਕਰੀਏ ਜੇ ਆਪਾਂ ਹਿਊਮਨ ਰੇਸ ਨੂੰ, ਇਨਸਾਨਾਂ ਨੂੰ ਬਚਾਉਣਾ ਹੈ। ਸੋ ਮੇਰੀ ਤਾਂ ਇਹੀ ਤੁਹਾਨੂੰ ਬੇਨਤੀ ਹੈਗੀ ਆ। ਬਾਬਾ ਜੀ ਉਹਨਾਂ ਨੇ ਤੁਹਾਨੂੰ ਦੱਸਿਆ ਤੇ ਬਾਬਾ ਜੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਸੌ ਦਿਨ ਦਾ ਪ੍ਰੋਗਰਾਮ ਰੱਖੀਏ। ਜਿਹੜੀਆਂ ਬੀਬੀਆਂ ਭੈਣਾਂ ਨੱਬੇ ਦਿਨ ਆਉਣਗੀਆਂ ਉਹਨਾਂ ਨੂੰ ਸਰਟੀਫਿਕੇਟ ਵੀ ਦਿਓ ਤੇ ਉਹਨਾਂ ਨੂੰ ਸਿਲਾਈ ਮਸ਼ੀਨ ਵੀ ਦਿਓ। ਸੌ ਦਿਨ ਦਾ ਪ੍ਰੋਗਰਾਮ ਕਰਕੇ ਉਹਦੇ ਵਿੱਚੋਂ ਘੱਟੋ ਘੱਟ ਨੱਬੇ ਜਿਹੜੀਆਂ ਹਾਜ਼ਰੀਆਂ ਉਹ ਜ਼ਰੂਰੀ ਹੋਣੀ ਚਾਹੀਦੀ ਹੈ। ਸਰਪੰਚ ਸਾਹਿਬ ਤੁਸੀਂ ਵੀ ਬਹੁਤ ਪੜ੍ਹੇ ਲਿਖੇ ਹੋ, ਜਸਵੀਰ ਹੁਣੀ ਉਹ ਸਾਰੀਆਂ ਬੀਬੀਆਂ ਬਹੁਤ ਅਹ, ਵਧੀਆ ਪੜ੍ਹਾਈ ਲਿਖਾਈ ਕੀਤੀ ਹੋਈ ਆ ਸਾਡੀਆਂ ਧੀਆਂ ਭੈਣਾਂ ਨੇ, ਔਰ ਜਿਹੜਾ ਨੇਕ ਨੀਤੀ ਦਾ ਜਾਂ ਲੋਕਾਂ ਦੀ ਭਲਾਈ ਦਾ ਕੰਮ ਬਾਬਾ ਜੀ ਕਰ ਰਹੇ ਆ, ਮੇਰਾ ਖਿਆਲ ਹੈ ਕਿ ਇਹ ਸਾਡੇ ਸਿਆਸੀ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਮਹਾਂਪੁਰਸ਼ਾਂ ਦੇ ਜਿਹੜੇ ਕਾਰਜ ਹੈ ਉਹੀ ਕਰਦੇ ਆ, ਵਧੀਆ ਲੱਗਦੇ ਆ। ਤੁਸੀਂ ਬੀਬੀਆਂ ਦੇ ਧੀਆਂ ਦੇ ਵਿਆਹ ਵੀ ਕਰਦੇ ਆ, ਉਹਨਾਂ ਨੂੰ ਸਾਰਾ ਦਾਜ ਦਹੇਜ ਦਾ ਸਮਾਨ ਵੀ ਦਿੰਦੇ ਆ, ਪਰ ਜਦੋਂ ਉਹਨਾਂ ਨੂੰ ਆਪਣੇ ਪੈਰਾਂ ਦੇ ਉੱਪਰ ਆਪਾਂ ਖੜੇ ਕਰਨਾ, ਮੇਰਾ ਖਿਆਲ ਹੈ ਕਿ ਇਹਦੇ ਨਾਲ ਦੀ ਕੋਈ ਹੋਰ ਪਰਉਪਕਾਰੀ ਕੰਮ ਨਹੀਂ ਹੋ ਸਕਦਾ। ਜਿੱਥੇ ਬਾਬਾ ਜੀ ਉਹਨਾਂ ਦਾ ਧੰਨਵਾਦ ਕਰਦੇ ਆ, ਡਾਕਟਰ ਸੁੱਖੀ ਜੀ ਉਹਨਾਂ ਦਾ, mla ਸਾਹਿਬ ਦਾ, ਸਾਹਿਬ ਮਲਕੀਤ ਸਿੰਘ ਬਾੜੋਵਾਲ ਸਾਹਿਬ ਦਾ, ਅਸੀਂ ਬਾਬਾ ਜੀ ਪਹਿਲਾਂ ਇੱਕ ਇੱਕ ਮਸ਼ੀਨ ਦੇਣ ਦਾ, ਇੱਕ ਮਸ਼ੀਨ ਬਾੜਵਾ ਸਾਹਿਬ ਦੇਣਗੇ, ਇੱਕ ਮੈਂ ਦੇਊਂਗਾ ਔਰ ਸੁੱਖੀ ਸਾਹਿਬ ਵੀ ਦੇਣਗੇ, ਕਿਉਂਕਿ ਰਲ ਮਿਲ ਕੇ।
ਜੋ ਬੋਲੇ ਸੋ ਨਿਰਭੈ।
ਬਹੁਤ ਬਹੁਤ ਤੁਹਾਡਾ।
ਦੀ ਸੰਗਤ ਨੂੰ ਸਾਰਿਆਂ ਨੂੰ ਦਾਸ ਵੱਲੋਂ ਲੱਖ ਲੱਖ ਮੁਬਾਰਕਾਂ ਨੇ, ਲੱਖ ਲੱਖ ਵਧਾਈਆਂ ਨੇ, ਜੋ ਕਿ ਅੱਜ ਬਾੜੋਵਾਲ ਦੀ ਧਰਤੀ ਤੇ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਅੱਜ ਸਿਲਾਈ ਸੈਂਟਰ ਖੋਲ੍ਹੇ ਗਏ ਨੇ। ਔਰ ਸਾਰਿਆਂ ਨੂੰ ਬੇਨਤੀ ਆ ਕਿ ਜਿੱਥੇ ਤੱਕ ਵੀ ਇਹ ਸਾਡੀ ਆਵਾਜ਼, ਜਿੱਥੇ ਤੱਕ ਵੀ ਸਾਡੀ ਵੀਡੀਓ ਪਹੁੰਚਦੀ ਆ, ਉਹ ਪਰਿਵਾਰ ਸਾਡੇ ਨਾਲ ਸੰਪਰਕ ਕਰਨ। ਆਪਾਂ ਘਰ ਘਰ, ਪਿੰਡ ਪਿੰਡ ਵਿੱਚ ਜਾ ਕੇ ਇਹ ਸਿਲਾਈ ਸੈਂਟਰ ਖੋਲੀਏ। ਸਾਡਾ ਸਿਲਾਈ ਸੈਂਟਰ ਖੋਲਣ ਦਾ ਇੱਕੋ ਇੱਕ ਪ੍ਰਯੋਜਨ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ ਦੇ ਮਹਾਵਾਕਾਂ ਅਨੁਸਾਰ ਆਪਾਂ ਧੀਆਂ ਨੂੰ ਹੁਨਰ ਦੇ ਵਿੱਚ ਅੱਗੇ ਲਿਆਈਏ। ਜੇ ਧੀਆਂ ਮਾਰ ਮੁਕਾਉਂਗੇ ਤੇ ਬੂਹਾ ਕਿੱਥੋਂ ਲਾਉਂਗੇ? ਜਿੰਨਾ ਸਾਥ ਧੀਆਂ ਦਿੰਦੀਆਂ ਨੇ ਗੁਰਮੁਖੋ, ਓਨਾ ਸਾਥ ਦੁਨੀਆ ਤੇ ਕੋਈ ਨਹੀਂ ਦਿੰਦਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਧੀਆਂ ਨੂੰ ਆਪਾਂ ਵੱਧ ਤੋਂ ਵੱਧ ਹੁਨਰ ਦੇ ਵਿੱਚ ਅੱਗੇ ਲਿਆਈਏ, ਜਿਹਦੇ ਨਾਲ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੱਜ ਬਾੜੋਵਾਲ ਦੀ ਧਰਤੀ ਤੇ ਸਿਲਾਈ ਸੈਂਟਰ ਖੋਲ੍ਹਿਆ ਹੈ ਔਰ ਅਗਲੇ ਜਲੰਧਰ ਦੀ ਧਰਤੀ ਤੇ ਅਸੀਂ ਫੇਰ ਸਿਲਾਈ ਸੈਂਟਰ ਖੋਲ੍ਹਣ ਜਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ ਜੀ।
ਆਂਟੀ ਜੀ, ਅੱਜ ਸਿਲਾਈ ਸੈਂਟਰ ਖੋਲ੍ਹਿਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ ਸੰਤਾਂ ਮਹਾਂਪੁਰਸ਼ਾਂ ਨੂੰ ਜੀ?
ਹਾਂਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਸਾਡੀਆਂ ਬੱਚੀਆਂ ਬਾਰੇ ਇੰਨਾ ਸੋਚਿਆ।
ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਧੰਨਵਾਦ ਮਹਾਂਪੁਰਸ਼।
ਬਹੁਤ ਬਹੁਤ ਲੱਖ ਲੱਖ ਧੰਨਵਾਦ ਇਹਨਾਂ ਦਾ, ਕੋਟੀ ਕੋਟੀ ਪ੍ਰਣਾਮ।
ਜੋ ਗਰੀਬਾਂ ਬਾਰੇ ਸੋਚਿਆ ਸੀ, ਇਹਨਾਂ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ। ਮਹਾਰਾਜ ਜੀ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਵਾਹਿਗੁਰੂ, ਜੋ ਇਹਨੀ ਸਾਡੇ ਗਰੀਬਾਂ ਲਈ ਇਹਨੀ ਇਹ ਅਹ, ਸੋਚਿਆ ਆ ਕਿ ਸਾਡੀਆਂ ਬੱਚੀਆਂ ਸਿਲਾਈ ਕਰਨ ਤੇ ਆਪਣੇ ਬੱਚੇ ਪਾਲਣ ਤੇ ਬੱਚੀਆਂ ਸਿੱਖੂਗੀਆਂ ਤੇ ਉਹ ਆਪਣੇ ਗਾਂਹ ਜਾ ਕੇ ਸਹੁਰੇ ਘਰ, ਆਪਣੇ ਸਹੁਰੇ ਘਰ ਪਰਿਵਾਰ ਦੇ ਵਿੱਚ ਜਾ ਕੇ ਇਹ ਸਫਲਤਾ ਮਿਲੇ ਉਹਨਾਂ ਨੂੰ।
ਅ, ਸਰਪੰਚ ਸਾਹਿਬ, ਜਿਸ ਤਰ੍ਹਾਂ ਸੰਤਾਂ ਮਹਾਂਪੁਰਸ਼ਾਂ ਨੂੰ ਲੜਕੀਆਂ ਦੇ ਸ਼ਾਦੀਆਂ ਦੀ ਕੀਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ ਸੰਤਾਂ ਮਹਾਂਪੁਰਸ਼ਾਂ ਬਾਰੇ ਜੀ?
ਜੈ ਗੁਰਦੇਵ, ਧੰਨ ਗੁਰਦੇਵ।
ਧੰਨਵਾਦ।
ਬਹੁਤ ਵਧੀਆ ਉਪਰਾਲਾ ਹੈ ਸੰਤ ਜਸਵੀਰ ਸਿੰਘ ਜੀ ਦਾ, ਜਿਹੜਾ ਉਹਨਾਂ ਨੇ ਬੱਚੀਆਂ ਦੇ ਵਿਆਹਾਂ ਦਾ ਕਾਰਜ ਜਿਹੜਾ ਕਰਦੇ ਉਹ ਵੀ, ਤੇ ਜਿਹੜਾ ਸਾਨੂੰ ਸਿਲਾਈ ਦਾ ਉਹਨੀ ਇਹ ਕੋਰਸ ਸ਼ੁਰੂ ਕੀਤਾ, ਇਹ ਵੀ ਬਹੁਤ ਵਧੀਆ ਆ। ਜਿਹੜੀਆਂ ਸਾਡੀਆਂ ਬੱਚੀਆਂ, ਉਹਨਾਂ ਦੇ ਹੱਥ ਦੇ ਵਿੱਚ ਹੁਨਰ ਆਊਗਾ, ਆਪਣੇ ਘਰ ਜਾ ਕੇ ਉਹ ਆਪਣਾ ਸੂਟ ਸੀ ਕੇ ਪਾ ਸਕਦੀਆਂ ਜਾਂ ਹੋਰ ਤਰ੍ਹਾਂ ਵੀ ਆਪਾਂ ਕਮਾਈ ਕਰ ਸਕਦੇ ਇਹਦੇ ਜ਼ਰੀਏ, ਹੈ ਨਾ। ਬਹੁਤ ਵਧੀਆ ਉਪਰਾਲਾ ਹੈ ਉਹਨਾਂ ਦਾ, ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਜਿਹੜੇ ਆਂਟੀ ਜਸਵੀਰ ਕੌਰ ਜੀ, ਇਹਨਾਂ ਦੇ ਧੰਨਵਾਦ ਬਹੁਤ ਜ਼ਿਆਦਾ, ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।